ਬੌਕਰ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਲਗਭਗ ਅਸੀਂ 14-15 ਮਹੀਨੇ ਸੰਭੂ ਦੇ ਬਾਰਡਰ ਤੇ ਬੈਠੇ ਰਹੇ ਹਾਂ। ਉੱਥੋਂ ਸਾਡੀਆਂ ਟਰਾਲੀ ਚੋਰੀ ਹੋ ਕੇ ਇੱਥੇ ਜਿਹੜਾ ਸਮਾਨ ਆ ਇੱਥੇ ਨਾਭੇ ਦੇ ਵਿੱਚ ਆਉਂਦਾ, ਉਹ ਮਾਲ ਬਰਾਮਦ ਹੋ ਜਾਂਦਾ। ਉਹ ਜਿਹੜਾ ਕੇਸ ਆ ਉਸ ਪੰਕਜ ਪੱਪੂ ਦੀ ਵਰਕਸ਼ਾਪ 'ਚ ਹੁੰਦਾ, ਦੋ ਪਰਚੇ ਹੁੰਦੇ ਆ। ਪਰ ਸਾਨੂੰ ਸੂਤਰਾਂ ਤੋਂ ਪਤਾ ਲੱਗਦਾ ਵੀ ਜਿਹੜੀ ਇੱਥੇ ਗੁਰਚਰਨ ਸਿੰਘ EO ਦੀ ਕੋਠੀ ਆ, ਇਹਦੇ ਵਿੱਚ ਵੀ ਵੱਡੀ ਪੱਧਰ ਤੇ ਜਿਹੜਾ ਸਮਾਨ ਪਿਆ। ਅਸੀਂ ਸੀਆਈਏ ਸਟਾਫ ਪਟਿਆਲਾ ਨੂੰ ਇਹ ਅਪੀਲ ਕੀਤੀ, ਬੇਨਤੀ ਕੀਤੀ ਵੀ ਸਾਡੀ ਉਰੇ ਸੰਤੁਸ਼ਟੀ ਕਰਾਈ ਜਾਵੇ, ਸਾਨੂੰ ਤਸੱਲੀ ਕਰਵਾਈ ਜਾਵੇ। ਪਰ ਉਹ ਮੌਕੇ ਤੇ ਆ ਕੇ ਕਹਿੰਦਾ ਵੀ ਇਹ ਕੰਮ ਜਿਹੜਾ ਇਹ ਮੈਜਿਸਟ੍ਰੇਟ ਜਾਂ ਐਸਡੀਐਮ ਦੀ ਨਿਗਰਾਨੀ ਥੱਲੇ ਹੋ ਸਕਦਾ। ਭਰਾਵਾਂ ਨੇ, ਸੂਤਰਾਂ ਨੇ, ਸਾਡਿਆਂ ਨੇ ਪੱਕਿਆਂ ਨੇ ਜਾਣਕਾਰੀ ਦਿੱਤੀ ਵੀ ਜਿਹੜਾ ਉਰੇ EO ਦਫ਼ਤਰ ਆ, ਇਹਦੇ ਵਿੱਚ ਟਰਾਲੀ ਦੇ ਵਿੱਚ ਕਾਫੀ ਸਮਾਨ ਪਾ ਕੇ ਲੈ ਕੇ ਆਏ ਆ ਉਹ। ਉਹਨਾਂ ਦੇ ਵਿੱਡ ਨੇ, ਉਹਨਾਂ ਦੇ ਗਾਡਰ ਨੇ, ਉਹਨਾਂ ਦੇ ਡਾਲੇ ਆ, ਉਹ ਇੱਥੇ ਬਰਾਮਦ ਮਤਲਬ ਰੱਖੇ ਗਏ ਆ। ਇਹ ਤਾਂ ਉਹ ਗੱਲ ਆ ਵੀ ਜਦੋਂ ਅਸੀਂ ਚਿਮਟਾ ਗੱਡ ਲੈਂਦੇ ਆ, ਜਿੰਨਾ ਚਿਰ ਜਿੱਤ ਨਹੀਂ ਹੁੰਦੀ ਓਨਾ ਚਿਰ ਚਿਮਟਾ ਪੱਟਦੇ ਨਹੀਂ। ਉਸੇ ਤਰ੍ਹਾਂ ਦਾ ਇਹ ਧਰਨਾ ਹੋਊਗਾ। ਅਸੀਂ ਝੰਡਾ ਗੱਡਤਾ, ਜਿੰਨਾ ਚਿਰ ਸਾਨੂੰ ਇੱਥੇ ਮਤਲਬ ਸਾਡੀ ਸੰਤੁਸ਼ਟੀ ਨਹੀਂ ਕਰਾਈ ਜਾਂਦੀ, ਓਨਾ ਚਿਰ ਅਸੀਂ ਲਗਾਤਾਰ ਦਿਨ ਰਾਤ ਇੱਥੇ ਆਪ ਹਾਜ਼ਰੀ ਦੇ ਕੇ ਆਪਣੇ ਸਮਾਨ ਦੀ ਜਾਣੀ ਸਮਾਨ ਬਰਾਮਦ ਕਰਾਵਾਂਗੇ।
ਸਮਾਨ ਤਾਂ ਜੀ ਸਾਡਾ ਜਾਣੀ 3.75 ਕਰੋੜ ਦਾ ਚੋਰੀ ਹੋਇਆ, ਉਹ ਵੱਖ-ਵੱਖ ਸ਼ਹਿਰਾਂ ਦੇ ਵਿੱਚ ਗਿਆ। ਸੋ ਇੱਥੇ ਨਾਭੇ ਦੇ ਵਿੱਚੋਂ ਜਾਣੀ ਵੱਡੀ ਮਾਤਰਾ ਦੇ ਵਿੱਚ ਸਮਾਨ ਨਿਕਲ ਰਿਹਾ। ਇਹ ਕਿਸਾਨ ਮਜ਼ਦੂਰ ਮੋਰਚੇ ਦਾ ਮੋਰਚਾ, ਕਿਸਾਨ ਮਜ਼ਦੂਰ ਮੋਰਚੇ ਦਾ ਸਮਾਨ ਆ। ਸੰਭੂ ਬਾਰਡਰ ਤੇ ਜਿੰਨੀਆਂ ਵੀ ਜਥੇਬੰਦੀਆਂ ਤੀਆਂ, ਉਹਨਾਂ ਦੀ ਅੱਖ ਅੱਜ ਇਹ ਅੰਦੋਲਨ ਤੇ ਆ। ਜੇ ਸਮਾਨ ਉਰੋਂ ਸਾਡਾ ਨਿਕਲਦਾ, ਸੋ ਅਸੀਂ ਲੋਕਾਂ ਦੇ ਤੱਕ ਤਾਂ ਭਰਪਾਈ ਕਰਵਾ ਸਕਾਂਗੇ, ਜੇ ਸਮਾਨ ਕੱਢਣ 'ਚ ਕਾਮਯਾਬ ਹੋ ਗਏ ਅਸੀਂ।
ਵੀ ਸਾਡਾ ਕਿਸਾਨਾਂ ਦਾ ਚੋਰੀ ਦਾ ਸਮਾਨ ਆ ਜਿਹੜਾ ਨਾਭਾ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਗੁਰਚਰਨ ਸਿੰਘ ਦੀ ਕੋਠੀ 'ਚ ਪਿਆ।
ਨਹੀਂ ਜੀ, ਅਜਿਹਾ ਕੁਛ ਨਹੀਂ ਹੈਗਾ। ਬਾਕੀ ਜੋ ਇਹਨਾਂ ਨੇ ਧਰਨਾ ਲਾਇਆ, ਕੋਈ ਗੱਲ ਨਹੀਂ ਜੀ, ਦੇਖਦੇ ਹਾਂ।
ਤੁਹਾਡੇ ਮੁਤਾਬਕ ਕੀ ਹੋ ਸਕਦਾ ਜਿਹੜਾ ਪੱਟ ਕੇ ਨੀਚੋਂ ਨਿਕਲਿਆ ਹੋਵੇ?
ਨਹੀਂ, ਮੇਰੇ ਮੁਤਾਬਕ ਕੁਛ ਵੀ ਨਹੀਂ ਹੈਗਾ ਜੀ ਉੱਥੇ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪਿਛਲੇ ਸਮੇਂ ਦੌਰਾਨ ਨਾਭਾ ਦੇ ਵਿੱਚੋਂ ਟਰਾਲੀਆਂ ਦੇ ਟਾਇਰ ਬਰਾਮਦ ਕਰਵਾਉਂਦੇ ਨੇ ਕਿਸਾਨ। ਉਸ ਤੋਂ ਬਾਅਦ ਇੱਕ ਟਰਾਲੀ ਭਾਦਸੋਂ ਦੇ ਨਜ਼ਦੀਕ ਮਿਲਦੀ ਆ, ਜਿਹਦਾ ਪਤਾ ਨਹੀਂ ਲੱਗਦਾ ਕਿ ਕਿਸ ਨੇ ਉੱਥੇ ਖੜਾਈ ਆ ਜਾਂ ਕਿਸ ਦੀ ਟਰਾਲੀ ਆ। ਪਰ ਕਿਸਾਨ ਕਹਿੰਦੇ ਸੀ ਕਿ ਇਹ ਟਰਾਲੀ ਵੀ ਉੱਥੋਂ ਕਿਸਾਨੀ ਅੰਦੋਲਨ ਚੋਂ ਚੋਰੀ ਹੋਈ ਵੀ ਟਰਾਲੀ ਆ। ਪਰ ਉਸ ਤੋਂ ਬਾਅਦ ਅੱਜ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਜਥੇਬੰਦੀ ਦੇ ਆਗੂ ਨਗਰ ਕੌਂਸਲ ਨਾਭਾ 'ਚ ਪਹੁੰਚੇ ਨੇ। ਨਗਰ ਕੌਂਸਲ ਦੇ EO ਦੀ ਸਰਕਾਰੀ ਕੋਠੀ ਦੇ ਗੇਟ ਦੇ ਸਾਹਮਣੇ ਮੌਜੂਦ ਨੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਪਿੱਛੇ ਕੋਠੀ ਆ ਤੇ ਇੱਧਰ ਭਾਰਤੀ ਕਿਸਾਨ ਯੂਨੀਅਨ ਆਜ਼ਾਦ ਦੇ ਆਗੂ ਨੇ ਪਹੁੰਚੇ ਹੋਏ ਨੇ ਅਤੇ ਲਗਾਤਾਰ ਉਹ ਕਹਿ ਰਹੇ ਸੀ ਕਿ ਵੱਡੇ ਖੁਲਾਸੇ ਕਰਾਂਗੇ, ਹੋਰ ਵੀ ਸਮਾਨ ਅਸੀਂ ਬਰਾਮਦ ਕਰਵਾਵਾਂਗੇ, ਇੱਥੋਂ ਤੱਕ ਕਹਿ ਰਹੇ ਸੀ। ਸੋ ਗੱਲਬਾਤ ਕਰਾਂਗੇ, ਬਲਾਕ ਪ੍ਰਧਾਨ ਗਮਦੂਰ ਸਿੰਘ ਬਾਬਰਪੁਰ ਮੌਜੂਦ ਨੇ। ਬਾਬਰਪੁਰ ਜੀ, ਅੱਜ ਫੇਰ ਇਕੱਠੇ ਹੋਏ ਹੋ, ਕੋਠੀ ਦੇ ਅੱਗੇ ਬੈਠੇ ਹੋ, ਕੀ ਕਾਰਨ ਨੇ?
ਬਿਲਕੁਲ ਜੀ, ਦੇਖੋ, ਲੰਮੇ ਸਮੇਂ ਤੋਂ ਅਸੀਂ ਇਨਸਾਫ ਦੀ ਮੰਗ ਕਰਦੇ ਆ ਰਹੇ ਹਾਂ।
ਜਿਵੇਂ ਕਿ ਲਗਭਗ ਅਸੀਂ 14-15 ਮਹੀਨੇ ਸੰਭੂ ਦੇ ਬਾਰਡਰ ਤੇ ਬੈਠੇ ਰਹੇ ਹਾਂ। ਉੱਥੋਂ ਸਾਡੀਆਂ ਟਰਾਲੀ ਚੋਰੀ ਹੋ ਕੇ ਇੱਥੇ ਜਿਹੜਾ ਸਮਾਨ ਆ ਇੱਥੇ ਨਾਭੇ ਦੇ ਵਿੱਚ ਆਉਂਦਾ। ਇੱਥੇ EO ਜਿਹੜਾ ਇੱਥੇ ਦਾ EO ਹੈਗਾ ਗੁਰਚਰਨ ਸਿੰਘ, ਉਹਦੇ ਹੁਕਮਾਂ ਨਾਲ ਟਰੈਕਟਰ ਜਾਂਦੇ ਆ। ਸੋ ਉਹ ਮਾਲ ਬਰਾਮਦ ਹੋ ਜਾਂਦਾ। ਉਹ ਜਿਹੜਾ ਕੇਸ ਆ ਉਸ ਪੰਕਜ ਪੱਪੂ ਦੀ ਵਰਕਸ਼ਾਪ 'ਚੋਂ ਹੁੰਦਾ, ਦੋ ਪਰਚੇ ਹੁੰਦੇ ਆ। ਪਰ ਉਹ ਜਿਹੜੀ ਮੈਡਮ ਸੁਜਾਤਾ ਚਾਵਲਾ, ਉਹ ਆਮ ਪਾਰਟੀ ਝਾੜੂ ਪਾਰਟੀ ਦੀ ਜਿਹੜੀ ਵਰਕਰ ਸੀਗੀ, ਉਹਦੇ ਕਾਰਨ ਉਹਦਾ ਵੱਡਾ ਬਚਾਅ ਕਰਦੀ ਆ ਇਹ ਸਰਕਾਰ ਮੌਕੇ ਦੀ ਆ। ਸੋ ਪਰ ਸਾਨੂੰ ਐਂ ਤੀ ਵੀ ਸ਼ਾਇਦ ਜਿਹੜੀ ਇਹ ਸਰਕਾਰ ਆ ਜਾਂ ਜਿਹੜੇ ਪ੍ਰਸ਼ਾਸਨ ਕਰਮਚਾਰੀ ਆ, ਇਹ ਸਾਨੂੰ ਇਨਸਾਫ ਦੇਣਗੇ, ਪਰ ਬਈ ਉਹ ਦਿੰਦੇ ਨਹੀਂ। ਪਰ ਸਾਨੂੰ ਸੂਤਰਾਂ ਤੋਂ ਪਤਾ ਲੱਗਦਾ ਵੀ ਜਿਹੜੀ ਇੱਥੇ ਗੁਰਚਰਨ ਸਿੰਘ EO ਦੀ ਕੋਠੀ ਆ, ਇਹਦੇ ਵਿੱਚ ਵੀ ਵੱਡੀ ਪੱਧਰ ਤੇ ਜਿਹੜਾ ਸਮਾਨ ਪਿਆ।
ਇਹ ਕੋਠੀ ਜਿਹਦੇ ਤੁਸੀਂ ਅੱਗੇ ਖੜੇ ਹੋ, ਗੇਟ ਤੇ ਖੜੇ ਹੋ?
ਬਿਲਕੁਲ ਜੀ, ਇਹ ਨਗਰ ਕੌਂਸਲ ਦਫ਼ਤਰ ਦੇ ਬਿਲਕੁਲ ਸਾਹਮਣੇ ਜਿਹੜੀ EO ਇੱਥੇ ਗੁਰਚਰਨ ਸਿੰਘ ਆ, ਉਹਨਾਂ ਦੀ ਇਹ ਖੁਦ ਮਤਲਬ ਪਰਸਨਲ ਕੋਠੀ ਆ ਜਿਹੜੀ ਉਹਨਾਂ ਨੂੰ ਅਲਾਟ ਹੋਈ ਹੋਈ ਆ। ਇਹਦੇ ਵਿੱਚ ਬਹੁਤ ਸਾਰਾ ਸਮਾਨ ਆ ਜਿਹੜਾ ਸੰਭੂ ਤੋਂ ਆ ਕੇ ਇੱਥੇ ਪਿਆ। ਸੋ ਸਾਨੂੰ ਸ਼ੱਕ ਆ, ਅਸੀਂ ਸੀਆਈਏ ਸਟਾਫ ਪਟਿਆਲਾ ਨੂੰ ਇਹ ਅਪੀਲ ਕੀਤੀ, ਬੇਨਤੀ ਕੀਤੀ ਵੀ ਸਾਡੀ ਉਰੇ ਸੰਤੁਸ਼ਟੀ ਕਰਾਈ ਜਾਵੇ, ਸਾਨੂੰ ਤਸੱਲੀ ਕਰਵਾਈ ਜਾਵੇ। ਪਰ ਉਹ ਮੌਕੇ ਤੇ ਆ ਕੇ ਕਹਿੰਦਾ ਵੀ ਇਹ ਕੰਮ ਜਿਹੜਾ ਇਹ ਮੈਜਿਸਟਰੇਟ ਜਾਂ ਐਸਡੀਐਮ ਦੀ ਨਿਗਰਾਨੀ ਥੱਲੇ ਹੋ ਸਕਦਾ। ਸੋ ਉਹ ਪਤਾ ਨਹੀਂ ਕਦੋਂ ਮਨਜ਼ੂਰੀ ਲੈ ਕੇ ਆਉਣਗੇ। ਸੋ ਕਿਸਾਨ ਡਟੇ ਹੋਏ ਆ, ਜਾਣੀ ਜਿੰਨਾ ਚਿਰ ਸਮਾਨ ਨਹੀਂ ਮਿਲਦਾ ਤਾਂ ਇਹ ਸਮਾਨ ਬਈ ਆਪਾਂ ਮਤਲਬ ਸੰਘਰਸ਼ ਦੇ ਡੰਡੇ ਦੇ ਜ਼ੋਰ ਔਰ ਝੰਡੇ ਦੇ ਜ਼ੋਰ ਨਾਲ ਬਰਾਮਦ ਕਰਾਉਣਾ ਬਾਈ। ਹੁਣ
ਤੁਹਾਨੂੰ ਕੀ ਲੱਗਦਾ ਅਜਿਹਾ ਕੀ ਸਮਾਨ ਆ, ਕੀ ਤੁਹਾਨੂੰ ਪਤਾ ਲੱਗਿਆ, ਕੋਈ ਜਾਣਕਾਰੀ ਮਿਲੀ ਆ ਜਾਂ ਪੱਕੇ ਸਬੂਤ ਮਿਲੇ ਨੇ ਤੁਹਾਨੂੰ ਤਾਂ ਤੁਸੀਂ ਪਹੁੰਚੇ ਇੱਥੇ?
ਬਿਲਕੁਲ ਜੀ, ਸਾਨੂੰ ਪੱਕੇ ਸੂਤਰਾਂ ਤੋਂ ਪਤਾ ਲੱਗਿਆ, ਕਿਉਂਕਿ ਜਿੱਥੇ ਸਰਕਾਰ ਦੇ ਸੂਤਰ ਆ, ਕਹਿੰਦੇ ਆ ਸਰਕਾਰ ਦੇ ਹੱਥ ਬਹੁਤ ਲੰਮੇ ਆ, ਤਾਂ ਉੱਥੇ ਜਿਹੜੀ ਇਹ ਕਿਸਾਨ ਯੂਨੀਅਨ ਆ ਬਾਈ, ਇਹਨਾਂ ਦੇ ਵੀ ਸੂਤਰ ਬਹੁਤ ਆ, ਕਿਉਂਕਿ ਲੋਕਾਂ ਦੇ ਵਿੱਚ ਇਹ ਕੰਮ ਕਰਦੇ ਆ। ਤਾਂ ਲੋਕਾਂ ਦੇ ਵਿੱਚੋਂ ਭਰਾਵਾਂ ਨੇ, ਸੂਤਰਾਂ ਨੇ, ਸਾਡਿਆਂ ਨੇ ਪੱਕਿਆਂ ਨੇ ਜਾਣਕਾਰੀ ਦਿੱਤੀ ਵੀ ਜਿਹੜਾ ਉਰੇ EO ਦਫ਼ਤਰ ਆ, ਇਹਦੇ ਵਿੱਚ ਟਰਾਲੀ ਦੇ ਵਿੱਚ ਕਾਫੀ ਸਮਾਨ ਪਾ ਕੇ ਲੈ ਕੇ ਆਏ ਆ ਉਹ। ਉਹਨਾਂ ਦੇ ਬੈੱਡ ਨੇ, ਉਹਨਾਂ ਦੇ ਗਾਰਡਰ ਨੇ, ਉਹਨਾਂ ਦੇ ਡਾਲੇ ਆ, ਉਹ ਇੱਥੇ ਬਰਾਮਦ ਮਤਲਬ ਰੱਖੇ ਗਏ ਆ। ਸੋ ਅਸੀਂ ਬਰਾਮਦ ਕਰਾਉਣ ਵਾਸਤੇ ਇਹ ਸੰਘਰਸ਼ ਵਿੱਢਿਆ। ਹੁਣ ਜਿੰਨਾ ਚਿਰ ਮਤਲਬ ਇਹ ਸਮਾਨ ਬਰਾਮਦ ਨਹੀਂ ਹੁੰਦਾ, ਓਨਾ ਚਿਰ ਬਾਈ ਇਹ ਸੰਘਰਸ਼ ਜਾਰੀ ਰਹੂਗਾ। ਸੋ ਇਹ ਵੱਡੇ ਅੱਜ ਅਸੀਂ ਬਿਲਕੁਲ ਛੋਟੇ ਪੱਧਰ ਤੇ ਚਾਰ ਚਾਰ ਦੋ ਦੋ ਬੰਦਿਆਂ ਨੂੰ ਗਿਣਤੀ ਦੇ ਮਤਲਬ ਪਿੰਡਾਂ ਦੇ ਵਿੱਚ ਸੁਨੇਹੇ ਲਾਏ ਆ, ਕਿਉਂਕਿ ਅਸੀਂ ਵਿਸ਼ਵਾਸ ਰੱਖਦੇ ਹਾਂ ਸਭ ਤੋਂ ਪਹਿਲਾਂ ਪ੍ਰਸ਼ਾਸਨ ਤੇ ਤੇ ਸਰਕਾਰ ਤੇ। ਅਗਰ ਪ੍ਰਸ਼ਾਸਨ ਜਾਂ ਸਰਕਾਰ ਸਾਨੂੰ ਇਨਸਾਫ ਨਹੀਂ ਦਿਵਾਉਂਦੀ ਤਾਂ ਕੱਲ੍ਹ ਨੂੰ ਬਾਈ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਗਿਣਤੀ ਹੋਊ ਸਾਡੇ ਕਿਸਾਨ ਭਰਾਵਾਂ ਦੀ, ਕਿਉਂਕਿ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਇੱਥੇ ਦੀ ਜਿਹੜੀ ਮੈਡਮ ਦੀ ਉਹਦੇ ਬਾਰ ਮੂਹਰੇ ਲਾਇਆ ਸੀ, ਲਗਭਗ ਵੱਡੇ ਪੱਧਰ ਤੇ ਜਿਹੜਾ ਧਰਨਾ ਸੀ, ਉਹ ਧਰਨਾ ਜੇ ਜਾਣੀ ਇਹਨਾਂ ਲੋਕ ਮਤਲਬ ਮਾਹੌਲ ਇਸ ਤਰ੍ਹਾਂ ਦਾ ਨਹੀਂ ਬਣਾਉਣਾ ਤਾਂ ਇਹ ਸਰਕਾਰ ਦੇ ਹੱਥਾਂ ਸਾਨੂੰ ਇਨਸਾਫ ਦਿਵਾਇਆ ਜਾਵੇ ਔਰ ਸਾਡਾ ਜਿਹੜਾ ਸਮਾਨ ਆ ਉਹ ਬਰਾਮਦ ਕਰਕੇ ਕਿਸਾਨਾਂ ਨੂੰ ਦਿਖਾਇਆ ਜਾਵੇ ਜੀ।
ਬਿਲਕੁਲ। ਹੁਣ ਤੁਸੀਂ ਕਦੋਂ ਤੱਕ ਇੱਥੇ ਹੀ ਬੈਠੇ ਰਹੋਗੇ, ਇੱਥੇ ਹੀ ਲਾਵੋਗੇ ਪੱਕਾ ਧਰਨਾ?
ਬਈ ਇਹ ਤਾਂ ਉਹ ਗੱਲ ਆ ਵੀ ਜਦੋਂ ਅਸੀਂ ਚਿਮਟਾ ਗੱਡ ਲੈਂਦੇ ਹਾਂ, ਜਿੰਨਾ ਚਿਰ ਜਿੱਤ ਨਹੀਂ ਹੁੰਦੀ ਓਨਾ ਚਿਰ ਚਿਮਟਾ ਪੱਟਦੇ ਨਹੀਂ। ਉਸੇ ਤਰ੍ਹਾਂ ਦਾ ਇਹ ਧਰਨਾ ਹੋਊਗਾ। ਅਸੀਂ ਝੰਡਾ ਗੱਡਤਾ, ਜਿੰਨਾ ਚਿਰ ਸਾਨੂੰ ਇੱਥੇ ਮਤਲਬ ਸਾਡੀ ਸੰਤੁਸ਼ਟੀ ਨਹੀਂ ਕਰਾਈ ਜਾਂਦੀ, ਓਨਾ ਚਿਰ ਅਸੀਂ ਲਗਾਤਾਰ ਦਿਨ ਰਾਤ ਇੱਥੇ ਆਪ ਹਾਜ਼ਰੀ ਦੇ ਕੇ ਆਪਣੇ ਸਮਾਨ ਦੀ, ਜਾਣੀ ਸਮਾਨ ਬਰਾਮਦ ਕਰਾਵਾਂਗੇ ਬਾਈ।
ਯਾਨੀ ਕਿ ਕੋਠੀ ਦੀ ਤਲਾਸ਼ੀ ਤੁਸੀਂ ਪੁਲਿਸ ਪ੍ਰਸ਼ਾਸਨ ਦੀ ਮੌਜੂਦਗੀ 'ਚ ਕਰਨੀ ਓ ਕਰਨੀ ਆ?
ਦੇਖੋ ਜੀ, ਪੁਲਿਸ ਪ੍ਰਸ਼ਾਸਨ ਅਸੀਂ ਤਾਂ ਕਹਿੰਦੇ ਆ ਚਾਰ ਬੰਦੇ ਬਾਈ ਸਰਕਾਰੀ ਆ ਕੇ ਸਾਡੀ ਤਲਾਸ਼ੀ ਕਰਾ ਦੇਣ, ਪਰ ਉਹਨਾਂ ਨੂੰ ਪਤਾ ਨਹੀਂ ਕੀ ਗੱਲ ਆ। ਉਹ ਤਾਂ ਕਹਿੰਦੇ ਜੀ ਮੈਜਿਸਟ੍ਰੇਟ ਇੱਥੇ ਦੇ ਐਸਡੀਐਮ ਉਹ ਆ ਕੇ ਤੁਹਾਡੀ ਮਤਲਬ ਹਾਜ਼ਰੀ 'ਚ ਅਸੀਂ ਇਹ ਤਸੱਲੀ ਕਰਵਾਵਾਂਗੇ। ਸੋ ਅਸੀਂ ਉਹਨਾਂ ਨੂੰ welcome ਆਖਿਆ ਵੀ ਜਿਵੇਂ ਤੁਹਾਨੂੰ ਠੀਕ ਲੱਗਦਾ ਅਸੀਂ ਬੈਠੇ ਹਾਂ, ਜਿੰਨਾ ਚਿਰ ਸਾਡੀ ਸੰਤੁਸ਼ਟੀ ਨਹੀਂ ਹੁੰਦੀ ਬਾਈ ਅਸੀਂ ਸੰਘਰਸ਼ ਲੜਾਂਗੇ।
ਬਿਲਕੁਲ। ਚਮਕੌਰ ਜੀ, ਇਕੱਠੇ ਹੋਏ ਹੋ, ਕੀ ਲੱਗਦਾ ਸਮਾਨ ਕਾਫੀ ਤਾਦਾਦ ਚ ਤੁਹਾਨੂੰ ਮਤਲਬ ਜਾਣਕਾਰੀ ਮਿਲੀ ਆ?
ਸਮਾਨ ਤਾਂ ਜੀ ਸਾਡਾ ਜਾਣੀ 3.75 ਕਰੋੜ ਦਾ ਚੋਰੀ ਹੋਇਆ, ਉਹ ਵੱਖ-ਵੱਖ ਸ਼ਹਿਰਾਂ ਦੇ ਵਿੱਚ ਗਿਆ। ਸੋ ਇੱਥੇ ਨਾਭੇ ਦੇ ਵਿੱਚੋਂ ਜਾਣੀ ਵੱਡੀ ਮਾਤਰਾ ਦੇ ਵਿੱਚ ਸਮਾਨ ਨਿਕਲ ਰਿਹਾ, ਪਹਿਲਾਂ ਵੀ ਸੋਨੇ ਦੇਖਿਆ। ਸੋ ਤੁਹਾਡਾ ਧੰਨਵਾਦ ਕਰਨਾ ਚਾਹੁੰਦੇ ਆ ਮੀਡੀਆ ਵਾਲਿਆਂ ਦਾ ਬਾਈ, ਜਿਹੜੇ ਤੁਸੀਂ ਪਹੁੰਚਦੇ ਹੋ ਉਰੇ ਦਿਲ ਦੀਆਂ ਗਹਿਰਾਈਆਂ ਤੋਂ, ਕਿਉਂਕਿ ਸਮੂਹ ਦੇ ਹਿੱਤਾਂ ਦੀ ਗੱਲ ਕਰਨ ਵਾਲੇ ਹੋ ਤੁਸੀਂ ਵੀ, ਅਸੀਂ ਵੀ ਸਮੂਹ ਦੇ ਹਿੱਤਾਂ ਦੇ ਲਈ ਲੜ ਰਹੇ ਹਾਂ। ਜਿਹੜਾ ਸਮਾਨ ਆ ਜ਼ਿਆਦਾਤਰ ਸਮਾਨ ਉਹ ਲੋਕਾਂ ਦਾ, ਜਿਵੇਂ ਬਾਈ ਅੰਮ੍ਰਿਤਸਰ ਏਰੀਏ ਦੇ ਲੋਕ ਨੇ, ਕਿਉਂਕਿ ਉਹਨਾਂ ਤੋਂ ਸਮਾਨ ਲੈਣ ਆਇਆ ਨਹੀਂ ਗਿਆ ਉਰੇ, ਉਹ ਦੂਰ ਬੈਠੇ ਸੀ, ਜਿਹੜੇ ਅੱਜ ਕੁਦਰਤ ਦੀ ਮਾਰ ਦੇ ਥੱਲੇ ਆਪਦੀ ਜ਼ਿੰਦਗੀ ਬਸਰ ਕਰ ਰਹੇ ਨੇ ਬਾਈ। ਘਰ ਉਹਨਾਂ ਦੇ ਢਹਿ ਗਏ, ਜ਼ਮੀਨ ਦੇ ਵਿੱਚ ਰੇਤ ਉਹਨਾਂ ਦੇ ਵੜ ਗਈ, ਬੀਜਣ ਨੂੰ ਦਾਣੇ ਉਹਨਾਂ ਦੇ ਨਹੀਂ, ਖਾਣ ਨੂੰ ਦਾਣੇ ਉਹਨਾਂ ਲਈ ਵੀ ਨਹੀਂ, ਜ਼ਿਆਦਾਤਰ ਸਮਾਨ ਉਹਨਾਂ ਦਾ। ਅਸੀਂ ਸਮੂਹ ਦੇ ਹਿੱਤਾਂ ਦੀ ਗੱਲ ਕਰਦੇ ਹਾਂ, ਜਿਹਨੂੰ ਬਾਬਾ ਨਾਨਕ ਸਾਰੇ ਧਰਮ ਕਹਿੰਦੇ ਨੇ ਕਿ ਜੇ ਸਮੂਹ ਦੀ ਲੜਾਈ ਲੜੋਗੇ ਤਾਂ ਸਭ ਨਾਲੋਂ ਵੱਡਾ ਜਾਣੀ ਪੁੰਨ ਆ ਉਹ, ਅਸੀਂ ਉਹ ਲੜਾਈ ਲੜ ਰਹੇ ਹਾਂ।
ਨਹੀਂ, ਤੁਸੀਂ CIA staff ਚ ਨੂੰ ਸ਼ਿਕਾਇਤ ਕਰੀ ਆ ਹੁਣ ਦੁਬਾਰਾ, ਕਿਉਂਕਿ ਪਹਿਲਾਂ ਇਹ ਕੇਸ ਨਾਭਾ 'ਚ ਸੀ।
ਹਾਂਜੀ, ਉਹ ਟੀਮ ਆਈ ਹੋਈ ਆ ਉਰੇ, ਉਹ ਆਪਦੀ ਪੈਰਵੀ ਕਾਗਜ਼ ਪੱਤਰ ਕਹਿੰਦੇ ਵੀ ਤਿਆਰ ਕਰ ਰਹੇ ਨੇ। ਅਸੀਂ ਉਹਨਾਂ ਨੂੰ ਕਹਿ ਤਾ ਵੀ ਭਰਾਵੋ ਅੱਜ ਨਹੀਂ ਹੁੰਦੇ ਤਾਂ ਕੱਲ੍ਹ ਨੂੰ ਹੋ ਜਾਣਗੇ, ਅਸੀਂ ਤਾਂ ਬੈਠੇ ਆ ਉਰੇ ਜਾਣੀ।
ਠੀਕ ਹੈ।
ਸੋ ਉਰੋਂ ਜਾਂਦੇ ਨਹੀਂ, ਕਿਉਂਕਿ ਇਹ ਸਾਡਾ ਮੋਰਚਾ ਜਿਹੜਾ ਇਕੱਲੀ ਜਥੇਬੰਦੀ ਦਾ ਮੋਰਚਾ ਨਹੀਂ ਆਜ਼ਾਦ ਦਾ, ਇਹ ਕਿਸਾਨ ਮਜ਼ਦੂਰ ਮੋਰਚੇ ਦਾ ਮੋਰਚਾ, ਕਿਸਾਨ ਮਜ਼ਦੂਰ ਮੋਰਚੇ ਦਾ ਸਮਾਨ ਆ। ਸੰਭੂ ਬਾਰਡਰ ਤੇ ਜਿੰਨੀਆਂ ਵੀ ਜਥੇਬੰਦੀਆਂ ਤੀਆਂ ਉਹਨਾਂ ਦੀ ਅੱਖ ਅੱਜ ਇਹ ਅੰਦੋਲਨ ਤੇ ਆ। ਜੇ ਸਮਾਨ ਉਰੋਂ ਸਾਡਾ ਲਿਕੜਦਾ ਸੋ ਅਸੀਂ ਲੋਕਾਂ ਦੇ ਤੱਕ ਤਾਂ ਭਰਪਾਈ ਕਰਵਾ ਸਕਾਂਗੇ, ਜੇ ਸਮਾਨ ਕੱਢਣ 'ਚ ਕਾਮਯਾਬ ਹੋ ਗਏ ਅਸੀਂ ਉਰੋਂ।
ਬਿਲਕੁਲ ਜੀ। ਸੋ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਨਗਰ ਕੌਂਸਲ EO ਦੀ ਕੋਠੀ ਦੇ ਅੱਗੇ ਬੈਠੇ ਨੇ ਕਿ ਤਲਾਸ਼ੀ ਕਰਨੀ ਆ, ਸਾਨੂੰ ਜਾਣਕਾਰੀ ਮਿਲੀ ਆ ਕਿ ਇੱਥੇ ਸਮਾਨ ਆ, ਅਤੇ ਲਗਾਤਾਰ ਕਹਿ ਰਹੇ ਕਿ ਜਿੰਨਾ ਸਮਾਂ ਤਲਾਸ਼ੀ ਨਹੀਂ ਹੁੰਦੀ ਓਨਾ ਸਮਾਂ ਅਸੀਂ ਇੱਥੇ ਹੀ ਬੈਠੇ ਰਹਾਂਗੇ, ਇੱਥੇ ਹੀ ਪ੍ਰਦਰਸ਼ਨ ਕਰਾਂਗੇ। ਨਗਰ ਕੌਂਸਲ ਦੇ EO ਨਾਲ ਵੀ ਗੱਲ ਕਰਦੇ ਹਾਂ ਕਿ ਕੀ ਕਹਿਣਾ ਉਹਨਾਂ ਦਾ।
ਮਸਲਾ ਜਿਹੜਾ ਹੈਗਾ, ਤੁਹਾਡੀ ਕੋਠੀ ਦੇ ਬਾਹਰ ਧਰਨਾ ਲੱਗਿਆ, ਕਿਸਾਨ ਕਹਿੰਦੇ ਵੀ ਅੰਦਰ ਸਮਾਨ ਆ,
ਚੋਰੀ ਦਾ ਸਮਾਨ ਕਹਿ ਰਹੇ ਨੇ ਉਹ ਵੀ ਸਾਡਾ ਕਿਸਾਨਾਂ ਦਾ ਚੋਰੀ ਦਾ ਸਮਾਨ ਆ ਜਿਹੜਾ ਨਾਭਾ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਗੁਰਚਰਨ ਸਿੰਘ ਦੀ ਕੋਠੀ 'ਚ ਪਿਆ।
ਨਹੀਂ ਜੀ, ਅਜਿਹਾ ਕੁਛ ਨਹੀਂ ਹੈਗਾ। ਬਾਕੀ ਜੋ ਇਹਨਾਂ ਨੇ ਧਰਨਾ ਲਾਇਆ, ਕੋਈ ਗੱਲ ਨਹੀਂ ਜੀ, ਦੇਖਦੇ ਹਾਂ।
ਪੁਲਿਸ ਪ੍ਰਸ਼ਾਸਨ ਦੀ ਨਿਗਰਾਨੀ ਦੇ ਵਿੱਚ ਇਹੀ ਦੱਸ ਰਹੇ ਨੇ ਕਿਸਾਨ ਨੇ ਵੀ ਪਟਾ ਕੇ ਦੇਖਾਂਗੇ, ਜੋ ਹੋਊਗਾ ਜੀ ਅਸੀਂ ਕੋਆਪਰੇਟ ਕਰਨ ਨੂੰ ਤਿਆਰ ਹਾਂ ਇਹਨਾਂ ਦੇ ਨਾਲ।
ਪਟਾ ਕੇ ਵੀ ਇਸ ਧਰਤੀ ਦੱਬਿਆ ਪਿਆ ਜੀ ਕੁਛ?
ਕਹਿ ਰਹੇ ਨੇ ਜੀ ਇਹ।
ਅੱਛਾ ਜੀ, ਤੁਹਾਡੇ ਮੁਤਾਬਕ ਕੀ ਹੋ ਸਕਦਾ ਜਿਹੜਾ ਪੱਟ ਕੇ ਨੀਚੋਂ ਨਿਕਲਿਆ ਹੋਵੇ?
ਨਹੀਂ, ਮੇਰੇ ਮੁਤਾਬਕ ਕੁਝ ਵੀ ਨਹੀਂ ਹੈਗਾ ਜੀ ਉੱਥੇ।
ਅੱਛਾ, ਨਹੀਂ ਜ਼ਿੰਮੇਵਾਰ ਵਿਅਕਤੀ ਉਹ ਦੋ ਪਹਿਲਾਂ ਕਾਂਡ ਹੋ ਚੁੱਕੇ ਨੇ ਨਗਰ ਕੌਂਸਲ ਨਾਲ ਦੋਨੋਂ ਸੰਬੰਧਿਤ ਨੇ। ਟਰਾਲੀਆਂ ਵੀ ਕਹਿੰਦੇ ਪਹਿਲਾਂ ਉਰੇ ਖੜੀਆਂ ਰਹੀਆਂ ਨੇ ਬਹੁਤ ਦੇਰ, ਫਿਰ ਸੋਫੇ ਵੀ ਨਗਰ ਕੌਂਸਲ ਦੇ ਸੀ ਤੇ ਹੁਣ ਤੀਜਾ ਤੁਹਾਡੀ ਕੋਠੀ ਪੱਟਣ ਨੂੰ ਫਿਰਦੇ ਨੇ।
ਕੋਈ ਗੱਲ ਨਹੀਂ ਜੀ, ਅਸੀਂ ਕੋਆਪਰੇਟ ਕਰਾਂਗੇ ਜੇ ਕੁਛ ਹੈਗਾ ਤਾਂ, ਕੋਈ ਇਹੋ ਜਿਹੀ ਗੱਲ ਨਹੀਂ।
ਕੋਠੀ ਤੁਹਾਡੀ ਵਰਤੋਂ 'ਚ ਹੈਗੀ ਸੀ, ਤੁਸੀਂ ਇੱਥੇ ਰਹਿੰਦੇ ਸੀ?
ਨਹੀਂ, ਮੈਂ ਨਹੀਂ ਕਦੇ ਰਿਹਾ ਜੀ ਉਰੇ।
ਅੱਛਾ।
ਕਦੇ ਵੀ ਨਹੀਂ ਰਿਹਾ ਜੀ। ਮੇਰਾ ਨੇੜੇ ਹੀ ਪਿੰਡ ਹੈ, 8 ਕਿਲੋਮੀਟਰ ਦੂਰ, ਮੈਂ ਆਪਣੇ ਪਿੰਡ ਜਾਂਦਾ ਜੀ ਡੇਲੀ।
ਤੁਸੀਂ ਫਿਰ ਕਦੀ ਕੋਠੀ ਚੈੱਕ ਨਹੀਂ ਕਰੀ?
ਨਹੀਂ, ਕੋਠੀ ਕਿਸੇ ਕੋਈ ਹੋਰ ਯੂਜ਼ ਕਰ ਰਿਹਾ ਸੀ ਤੁਹਾਡੀ ਗੈਰ ਹਾਜ਼ਰੀ?
ਨਹੀਂ ਜੀ, ਸਾਡੇ ਉੱਥੇ ਮਸ਼ੀਨਰੀ ਖੜਦੀ ਸੀਗੀ ਜੀ।
ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਅੱਜ ਤੁਸੀਂ ਕਿਸ ਬਾਬਤ ਆਏ ਹੋ ਜੀ?
ਇਨਵੈਸਟੀਗੇਸ਼ਨ ਦੇ ਸੰਬੰਧ 'ਚ ਹੀ ਆਏ ਸੀ।
ਅੱਛਾ ਜੀ, ਕੀ ਮੈਮ ਕੀ ਹੈ ਜੀ, ਪੂਰਾ ਡਿਟੇਲ ਚ ਦੱਸ ਦਿਓ।
ਇਹ ਉਹ ਚਲੋ ਜੀ ਠੀਕ, ਇਨਵੈਸਟੀਗੇਸ਼ਨ ਦੀਆਂ ਹੁੰਦੀਆਂ, ਆਪਾਂ ਸਾਰੀ ਡਿਟੇਲ ਨਹੀਂ ਦੱਸ ਸਕਦੇ ਸੀ, ਇਨਵੈਸਟੀਗੇਸ਼ਨ ਦੇ ਸੰਬੰਧ 'ਚ ਆਏ।
ਕਿਸਾਨ ਇਹ ਕਹਿੰਦੇ ਨੇ ਵੀ ਇੱਥੇ ਜਿਹੜਾ ਅੱਗੇ ਸਮਾਨ ਇੱਥੇ
ਨਹੀਂ, ਨਵੀਂ ਕੋਈ।
ਕਿਸਾਨ ਕਹਿ ਰਹੇ ਨੇ ਕਿ ਜਿੰਨਾ ਸਮਾਂ ਅਸੀਂ ਤਲਾਸ਼ੀ ਨਹੀਂ ਕਰਦੇ ਜੀ ਉਹਦੀ ਸਰਕਾਰੀ ਕੋਠੀ ਦੀ, ਓਨਾ ਸਮਾਂ ਅਸੀਂ ਇੱਥੋਂ ਨਹੀਂ ਜਾਵਾਂਗੇ ਅਤੇ ਇਹ ਪ੍ਰਦਰਸ਼ਨ ਹੋਰ ਵੱਡਾ ਹੋਏਗਾ ਜੇਕਰ ਪ੍ਰਸ਼ਾਸਨ ਦੇਰੀ ਕਰਦਾ। ਗੁਰਤੇਜ ਸਿੰਘ ਤੂਈ ਨਾਲ ਅਮਨਦੀਪ ਸਿੰਘ ਮਾਝਾ, Punjabi lok channel.